Doaaba Kisan union ਵੱਲੋਂ ਕੇਲਿਆਂ ਦਾ ਲੰਗਰ ਸ਼ੁਰੂ ਕੀਤਾ ਜਾ ਰਿਹਾ। ਤੰਜੂ ਸਾਹਿਬ ਲੈ ਆ ਰਾਸ਼ਨ ਪਾਣੀ। ਸੋ ਸਾਰਿਆਂ ਨੇ ਆਨੰਦ ਨਾਲ ਇਹ ਲੰਗਰ ਛਕਣਾ। ਉਸ ਤੋਂ ਬਾਅਦ ਆਪਾਂ ਤੁਰਾਂਗੇ ਫਿਰ। ਹਾਂਜੀ, ਸਫਾਈ ਦਾ ਧਿਆਨ ਰੱਖਣਾ, ਛਿੱਲੜ ਵਗੈਰਾ ਜਿਹੜੇ ਕੇਲਿਆਂ ਦੇ ਆਪਾਂ ਸਾਂਭ ਕੇ ਜਾਣਾ ਇਹਨਾਂ ਜੀ। ਜੀ ਮੁੜ ਕੇ ਫਿਰ ਆਪਾਂ ਵਾਇਆ ਪਰਜੀਆਂ ਮੁੜਾਂਗੇ ਔਰ ਕਲੋਨੀ ਤੱਕ, ਜਿਹੜੀ ਨਵੀਂ ਕਲੋਨੀ ਕੱਟ ਹੋਈ ਉੱਥੇ ਤੱਕ ਚੱਲਾਂਗੇ, ਦਸ਼ਮੇਸ਼ ਕਲੋਨੀ ਤੱਕ ਚੱਲਾਂਗੇ। ਸੋ ਦਿਲੋਂ ਧੰਨਵਾਦ ਆ ਸਾਰੇ ਵੀਰਾਂ ਦਾ। ਸੋ ਮੈਂ ਦੋ ਲੋਕਲ ਗੱਲਾਂ ਤੁਹਾਡੇ ਨਾਲ ਕਰਨੀਆਂ। ਜਿਵੇਂ ਪੰਨੂ ਸਾਹਿਬ ਨੇ ਦੱਸਿਆ ਬਿਜਲੀ ਦੀ ਸਮੱਸਿਆ, ਇੱਕ ਸਮੱਸਿਆ ਹੋਰ ਹੁੰਦੀ ਆ, ਸਾਡੇ ਟਰਾਂਸਫਾਰਮਰ ਸੜ ਜਾਂਦੇ ਆ ਜਾਂ ਸਾਡੇ ਟਰਾਂਸਫਾਰਮਰ ਇਸ ਵਾਰੀ ਵੱਡੀ ਗਿਣਤੀ ਵਿੱਚ ਚੋਰੀ ਹੋਏ ਆ। ਸੋ ਬਿਜਲੀ ਬੋਰਡ ਕੀ ਕਰਦਾ ਵੀ 5000 7000 ਰੁਪਈਆ ਦਿਓ, ਟਰਾਂਸਫਾਰਮਰ ਚੇਂਜ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਦਾ, ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈ, ਕਿਸੇ ਨੇ ਕੋਈ ਪੈਸਾ ਨਹੀਂ ਦੇਣਾ। ਮੇਰਾ ਸਾਥੀ ਪਰਮਜੀਤ ਸਿੰਘ ਮੰਗਾ ਖੜਾ ਮੇਰੇ ਕੋਲ, ਅਸੀਂ ਇਹਨੂੰ 7 ਟਰਾਂਸਫਾਰਮਰ ਫ੍ਰੀ ਆਫ ਕਾਸਟ ਲੈ ਕੇ ਦਿੱਤੇ। ਮੰਗਾ ਜੀ ਠੀਕ ਹੈ? ਇੱਕ ਮਿੰਟ ਹੱਥ ਖੜਾ ਕਰਿਓ। ਮੰਗਾ ਜੀ, ਕੋਈ ਤੁਹਾਡਾ ਪੈਸਾ ਲੱਗਿਆ? ਸੋ ਹੋਰ ਵੀ ਜਿਹੜੇ ਸਾਥੀਆਂ ਨੇ ਸਾਡੇ ਨਾਲ ਸੰਪਰਕ ਕੀਤਾ, ਬੇਸ਼ੱਕ ਉਹ ਟਰਾਂਸਫਾਰਮਰ ਸੜਿਆ ਹੋਵੇ ਜਾਂ ਚੋਰੀ ਹੋਇਆ ਹੋਵੇ, ਬਿਨਾਂ ਕਿਸੇ ਪੈਸੇ ਤੋਂ ਆਪਾਂ ਟਰਾਂਸਫਾਰਮਰ ਲੈ ਕੇ ਦਿੱਤਾ ਔਰ ਵਧੀਆ ਨਵਾਂ ਟਰਾਂਸਫਾਰਮਰ ਲੈ ਕੇ ਦਿੱਤਾ। ਸੋ ਨਾਲ ਹੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੀ ਸ਼ਾਇਦ ਤੁਹਾਡੇ ਧਿਆਨ ਵਿੱਚ ਹੈ ਨਹੀਂ, ਬੈਂਕਾਂ ਵਾਲਿਆਂ ਨੇ ਬੜੀ ਲੁੱਟ ਮਚਾਈ ਹੋਈ ਹੈ, ਭਾਵੇਂ ਉਹ ਸਰਕਾਰੀ ਬੈਂਕ ਆ ਜਾਂ ਪ੍ਰਾਈਵੇਟ ਆ ਜਾਂ ਕੋਆਪਰੇਟਿਵ ਬੈਂਕਾਂ ਦੇ ਨਾਲ ਬੀਮੇ ਵਾਲਿਆਂ ਨੇ ਟਾਈ ਅਪ ਕੀਤਾ। ਜਿਵੇਂ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਮੈਟਾ ਲਾਈਫ ਕੰਪਨੀ ਨੇ ਟਾਈ ਅਪ ਕੀਤਾ। ਜੇ ਉਹਨਾਂ ਦਾ ਦਫ਼ਤਰ ਲੱਭਣ ਜਾਓ, ਜਲੰਧਰ ਚੌਥੀ ਮੰਜ਼ਿਲ ਤੇ ਆ, ਪੌੜੀਆਂ ਚੜ੍ਹਦਾ ਬੰਦਾ ਥੱਕ ਜਾਂਦਾ। ਉਹ ਬੈਂਕ ਮੈਟਾ ਲਾਈਫ ਵਾਲੇ ਕੀ ਕਰਦੇ ਆ, ਤੁਹਾਡਾ 2-4 ਲੱਖ ਰੁਪਈਆ ਬੈਂਕ ਵਿੱਚ ਪਿਆ ਜਾਂ 50,000 ਰੁਪਇਆ, ਉਹਦੇ ਵਿੱਚ ਉਹ ਕਹਿੰਦੇ ਆ ਜੀ 32 ਸਾਲ ਦੀ ਤੁਹਾਡੀ ਅਸੀਂ ਪਾਲਿਸੀ ਕਰਨੀ ਹੈ, 11 ਸਾਲ ਉਹਦੀਆਂ ਕਿਸ਼ਤਾਂ ਤਰਨਗੀਆਂ। ਮੇਰਾ ਇੱਕ ਰਿਸ਼ਤੇਦਾਰ ਨੇ ਉਹ ਪਾਲਿਸੀ ਕਰਾ ਬੈਠਾ, ਪੈਸੇ ਕਢਾਉਣ ਗਿਆ, ਸਾਈਨ ਕਰ ਆਇਆ, 2 ਲੱਖ ਰੁਪਈਆ ਸਾਲਾਨਾ ਦੀ ਕਿਸ਼ਤ ਕੱਟ ਹੋਈ ਹੈ। 11 ਸਾਲ ਤੁਹਾਡਾ 22 ਲੱਖ ਰੁਪਇਆ ਕੱਟਿਆ ਜਾਣਾ, ਉਸ ਤੋਂ ਬਾਅਦ ਤੁਹਾਨੂੰ ਕੋਈ ਪੈਸਾ ਨਹੀਂ ਮਿਲਣਾ। 32 ਸਾਲ ਬਾਅਦ ਤੁਹਾਨੂੰ ਉਹਦਾ 40 ਲੱਖ ਰੁਪਇਆ ਮਿਲੂਗਾ ਜੇ ਸ਼ੇਅਰ ਮਾਰਕੀਟ ਠੀਕ ਰਵੇ। ਸੋ ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਅੱਗੋਂ ਸਤਰਕ ਰਹੋ। ਜੇ ਕੋਈ ਇਹੋ ਜਿਹਾ ਸਾਡੇ ਕੋਲ ਤੰਜੂ ਸਾਹਿਬ ਦੀ ਰਿਸ਼ਤੇਦਾਰੀ ਵਿੱਚੋਂ ਵੀ ਕੇਸ ਆਇਆ, 2 ਲੱਖ ਰੁਪਇਆ ਉਹਨਾਂ ਦਾ ਕੱਟਿਆ ਗਿਆ ਇੱਕ ਕਿਸ਼ਤ ਵਿੱਚ, ਔਰ ਕੰਦੋਲੇ ਕਲਾਂ ਤੋਂ ਸਾਡੇ ਕੋਲ ਕੇਸ ਆਇਆ, 4 ਲੱਖ ਰੁਪਏ ਦੀ ਇੱਕ ਕਿਸ਼ਤ ਕੱਟੀ ਗਈ ਹੈ, ਉਹ ਪੈਸਾ ਕੋਈ ਵਾਪਸ ਨਹੀਂ ਕਰਦੀ ਕੰਪਨੀ। ਸੋ ਆਓ ਆਪਾਂ ਇਕੱਠੇ ਹੋ ਕੇ ਇਸ ਗੱਲ ਤੇ ਵੀ ਪਹਿਰਾ ਦਈਏ। ਦੂਜੀ ਪੰਨੂ ਸਾਹਿਬ ਨੇ ਗੱਲ ਕੀਤੀ ਹੈ, ਤਹਿਸੀਲ ਦੇ ਵਿੱਚ ਬੜਾ ਭ੍ਰਿਸ਼ਟਾਚਾਰ ਹੈ, ਜਿਹੜਾ ਬੰਦਾ ਪੈਸੇ ਦੇ ਦਿੰਦਾ ਉਹਦੀ ਰਜਿਸਟਰੀ ਹੋ ਜਾਂਦੀ ਹੈ। ਉਹ ਨਾਲ ਹੀ ਮੈਂ ਬੇਨਤੀ ਕਰਨਾ ਚਾਹੁੰਦਾ, ਸਰਕਾਰ ਨੇ ਸੁਵਿਧਾ ਕੇਂਦਰ ਬਣਾ ਕੇ ਦਿੱਤੇ ਆ, ਪਰ ਉੱਥੇ ਪਤਾ ਨਹੀਂ ਸਿਸਟਮ ਹੈ ਨਹੀਂਗਾ ਜਾਂ ਸਟਾਫ ਹੈ ਨਹੀਂਗਾ, ਫੋਟੋ ਕਾਪੀ ਨਹੀਂ ਉੱਥੇ ਹੁੰਦੀ। ਜੇ ਤੁਸੀਂ 2 ਰੁਪਏ ਬਾਹਰ ਦਿੰਦੇ ਹੋ, ਉੱਥੇ ਫੋਟੋ ਕਾਪੀ ਕਰਾਉਣ ਵਾਸਤੇ ਸਮਾਨ ਚਾਹੀਦਾ। ਔਰ ਨਾਲ ਹੀ ਮੈਨੂੰ ਕਿਸੇ ਸਾਥੀ ਦੇ ਬੱਚੇ ਦੀ ਕੋਰਟ ਮੈਰਿਜ ਕਰਾਉਣ ਦਾ ਇੱਥੇ ਮੌਕਾ ਮਿਲਿਆ, 3 ਘੰਟੇ ਲਾ ਦਿੱਤੇ ਆ ਉਹਨਾਂ ਨੇ ਕੋਰਟ ਮੈਰਿਜ ਰਜਿਸਟਰ ਕਰਨ ਨੂੰ। ਛੋਟਾ ਜਿਹਾ ਕੰਮ ਹੈ, ਪਤਾ ਨਹੀਂ ਉੱਥੇ ਸਟਾਫ ਹੈ ਨਹੀਂ ਜਾਂ ਉਹਨਾਂ ਕੋਲ ਟਾਈਪਿੰਗ ਵਾਲਾ ਮਸਲਾ ਹੈ ਨਹੀਂਗਾ।
ਸੋ ਜਾਣ ਬੁੱਝ ਕੇ ਇਹ ਜਿਹੜੇ ਸੁਵਿਧਾ ਕੇਂਦਰ ਵਾਲੇ ਆ, ਬੇਸ਼ੱਕ ਉਹ ਪ੍ਰਾਈਵੇਟ ਕੰਪਨੀ ਦਾ ਕੰਮ ਆ, ਲੇਕਿਨ ਉਹ ਜਾਣ ਬੁੱਝ ਕੇ ਸਾਡੇ ਲੋਕਾਂ ਨੂੰ ਖਰਾਬ ਕਰ ਰਹੇ ਆ। ਅਸੀਂ ਉਹਨਾਂ ਨੂੰ ਇੱਥੇ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਬੰਦਿਆਂ ਨੂੰ ਕੰਮ ਕਰਨ, ਨਹੀਂ ਤਾਂ ਅਸੀਂ ਇੱਕ ਦਿਨ ਦਾ ਪੱਕਾ ਧਰਨਾ ਉੱਥੇ ਠੋਕਾਂਗੇ। ਸੋ ਇਹਦੇ ਨਾਲ ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਜਿਵੇਂ ਬਿਜਲੀ ਸਪਲਾਈ ਦੀ ਗੱਲ ਹੈ, ਹੋਰ ਗੱਲ ਹੈ ਜਿਵੇਂ ਕੋਈ ਵੀ ਲੋਕਲ ਤੁਹਾਨੂੰ ਸਮੱਸਿਆ ਹੋਵੇ, ਜਿਹੜੇ ਆਪਣੇ ਮੇਨ ਯੂਨੀਅਨ ਦੇ ਮਿੱਤਰ ਹੈਗੇ ਆ ਜੀ। ਸੋ ਥੋੜੇ ਦਿਨਾਂ ਤੱਕ ਗੈਸ ਏਜੰਸੀ ਵਾਲੇ ਤੁਹਾਡੇ ਮਗਰ ਮਗਰ ਫਿਰਦੇ ਸੀ, ਸਾਡੇ ਡੇਰੇ ਉੱਤੇ ਜਾ ਕੇ ਉਹ ਸਿਲੰਡਰ ਫੜਾ ਕੇ ਆਉਂਦੇ ਰਹੇ, ਮੱਲੋ ਮੱਲੀ ਕਹਿੰਦੇ ਸਿਲੰਡਰ ਲੈ ਲਓ। ਲੇਕਿਨ ਜਦੋਂ ਦੀ ਠੰਡ ਹੋਈ ਹੈ, ਗੈਸ ਦੀ ਜਿਹੜੀ ਮੰਗ ਵੱਧ ਗਈ ਹੈ।